ਹਾਂਜੀ, ਅ, ਖਹਿਰਾ ਸਾਹਿਬ, ਕੀ ਹੁਣ ਲੱਗਦਾ ਹੈਗਾ ਵੀ ਅੰਮ੍ਰਿਤਪਾਲ ਸਿੰਘ ਐਮਪੀ ਬਣ ਗਏ ਨੇ ਤੇ ਹੁਣ ਅੱਗੇ ਐਨਐਸਏ ਜਿਹੜੀ ਲੱਗੀ ਹੋਈ ਹੈ, ਸੋ ਉਹਦਾ ਹੁਣ ਰਾਹ ਪੱਧਰਾ ਕਿਵੇਂ ਹੋਊਗਾ? ਕੀ ਤੁਸੀਂ ਪਲੈਨਿੰਗ ਕਰੋਗੇ? ਕਿਵੇਂ ਉਹ ਬਾਹਰ ਆ ਸਕਦੇ ਨੇ? ਇਹਦੇ ਬਾਰੇ ਕੀ ਚਰਚਾ ਚੱਲ ਰਹੀ ਹੈ?
ਦੇਖੋ ਜੀ, ਪਹਿਲਾਂ ਤਾਂ ਸਾਰੇ ਪੰਜਾਬ ਵਾਸੀਆਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ, ਮੁਸ਼ੱਕਤ ਸਦਕਾ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਡੀ ਵੱਡੀ ਪੰਜਾਬ ਤੋਂ ਵਿੱਚ ਸਭ ਤੋਂ ਵੱਡੀ ਲੀਡ ਦੋ ਲੱਖ ਦੀ ਮਿਲੀ ਹੈ ਤੇ ਬੜੇ ਰਿਣੀ ਆ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਵਾਲਿਆਂ ਦਾ। ਬਾਕੀ ਜਿਹੜਾ ਪੰਜਾਬ ਨੇ ਇਹ ਫਤਵਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਦਿੱਤਾ ਹੈ, ਇਸ ਦੇ ਨਾਲ ਜੋ ਭਾਈ ਅੰਮ੍ਰਿਤਪਾਲ ਸਿੰਘ ਤੇ ਪਹਿਲਾਂ ਤਾਂ ਐਨਐਸਏ ਲੱਗੀ ਹੈ ਤੇ ਦੂਸਰੇ ਬਾਰਾਂ ਪਰਚੇ ਨੇ, ਉਹਨਾਂ ਸਾਰਿਆਂ ਦਾ ਹੱਲ ਕਰਨ ਦੇ ਵਿੱਚ ਬੜੀ ਜ਼ਿਆਦਾ ਆਸਾਨੀ ਹੋ ਜਾਵੇਗੀ, ਉਹਨਾਂ ਦੀ ਪੈਰਵੀ ਕਰਨ ਦੇ ਵਿੱਚ ਆਸਾਨੀ ਹੋਵੇਗੀ, ਉਹਨਾਂ ਚਾਲੀ ਜਿਹੜੇ ਸਾਥੀ ਨੇ ਉਹਨਾਂ ਦੀ ਉਹਨਾਂ ਦੀ ਰਿਹਾਈ ਵਿੱਚ ਬੜੀ ਆਸਾਨੀ ਹੋ ਜਾਵੇਗੀ। ਤੇ ਬੜੀ ਜ਼ਿਆਦਾ ਮੈਂ ਕਹਾਂਗਾ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕੇ ਇਹ ਹੋਇਆ ਹੈ। ਤੇ ਬੜੇ ਜ਼ਿਆਦਾ ਇਸ ਤੋਂ ਬਾਅਦ ਹੁਣ ਅਸੀਂ ਇੱਕ ਵਾਰੀ ਦੇਖਦੇ ਹਾਂ ਵੀ ਪੰਜਾਬ ਸਰਕਾਰ ਇਸ ਨੂੰ ਕਿੰਨਾ ਕੁ ਸੰਵੇਦਨਸ਼ੀਲਤਾ ਨਾਲ ਲੈਂਦੀ ਹੈ, ਵੀ ਜੋ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਈ ਹੈ ਤੇ ਉਹਨਾਂ ਨੂੰ ਐਨਐਸਏ ਨੂੰ ਕਦੋਂ ਤੋੜਦੀ ਹੈ। ਵੈਸੇ ਮੇਰੇ ਹਿਸਾਬ ਨਾਲ ਤਾਂ ਅਠਾਰਾਂ ਜੂਨ ਤੋਂ ਅੱਗੇ ਉਹਨਾਂ ਨੂੰ ਐਕਸਟੈਂਡ ਵੀ ਨਹੀਂ ਕਰਨੀ ਚਾਹੀਦੀ, ਤੇ ਪਰ ਜੇ ਉਹ ਕਰਦੀ ਵੀ ਹੈ ਤਾਂ ਅਸੀਂ ਮਾਨਯੋਗ ਹਾਈ ਕੋਰਟ ਵਿਖੇ ਜਾਂ ਮਾਨਯੋਗ ਸੁਪਰੀਮ ਕੋਰਟ ਵਿਖੇ ਇਸ ਦੀ ਪੂਰਨ ਤੌਰ ਤੇ ਪੈਰਵੀ ਕਰਾਂਗੇ। ਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਚਾਲੀ ਸਾਥੀਆਂ ਨੂੰ, ਦਸ ਡਿਬਰੂਗੜ੍ਹ ਜੇਲ੍ਹ 'ਚ ਨੇ, ਤੀਹ ਅੰਮ੍ਰਿਤਸਰ ਜੇਲ੍ਹ 'ਚ ਨੇ, ਸਾਰਿਆਂ ਨੂੰ ਜਲਦ ਤੋਂ ਜਲਦ ਇਹ ਅਸੀਂ ਬਾਹਰ ਉਹਨਾਂ ਦੀ ਬੰਦ ਖਲਾਸੀ ਰਿਹਾਈ ਦੇ ਲਈ ਯਤਨ ਕਰਕੇ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ ਜੀ।
ਠੀਕ ਹੈ ਜੀ। ਹਾਂਜੀ, ਅ, ਖਹਿਰਾ ਸਾਹਿਬ, ਕੀ ਹੁਣ ਲੱਗਦਾ ਹੈਗਾ ਵੀ ਅੰਮ੍ਰਿਤਪਾਲ ਸਿੰਘ ਐਮਪੀ ਬਣ ਗਏ ਨੇ ਤੇ ਹੁਣ ਅੱਗੇ ਐਨਐਸਏ ਜਿਹੜੀ ਲੱਗੀ ਹੋਈ ਹੈ, ਸੋ ਉਹਦਾ ਹੁਣ ਰਾਹ ਪੱਧਰਾ ਕਿਵੇਂ ਹੋਊਗਾ? ਕੀ ਤੁਸੀਂ ਪਲੈਨਿੰਗ ਕਰੋਗੇ? ਕਿਵੇਂ ਉਹ ਬਾਹਰ ਆ ਸਕਦੇ ਨੇ? ਇਹਦੇ ਬਾਰੇ ਕੀ ਚਰਚਾ ਚੱਲ ਰਹੀ ਹੈ?
ਦੇਖੋ ਜੀ, ਪਹਿਲਾਂ ਤਾਂ ਸਾਰੇ ਪੰਜਾਬ ਵਾਸੀਆਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ, ਮੁਸ਼ੱਕਤ ਸਦਕਾ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਡੀ ਵੱਡੀ ਪੰਜਾਬ ਤੋਂ ਵਿੱਚ ਸਭ ਤੋਂ ਵੱਡੀ ਲੀਡ ਦੋ ਲੱਖ ਦੀ ਮਿਲੀ ਹੈ ਤੇ ਬੜੇ ਰਿਣੀ ਆ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਵਾਲਿਆਂ ਦਾ। ਬਾਕੀ ਜਿਹੜਾ ਪੰਜਾਬ ਨੇ ਇਹ ਫਤਵਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਦਿੱਤਾ ਹੈ, ਇਸ ਦੇ ਨਾਲ ਜੋ ਭਾਈ ਅੰਮ੍ਰਿਤਪਾਲ ਸਿੰਘ ਤੇ ਪਹਿਲਾਂ ਤਾਂ ਐਨਐਸਏ ਲੱਗੀ ਹੈ ਤੇ ਦੂਸਰੇ ਬਾਰਾਂ ਪਰਚੇ ਨੇ, ਉਹਨਾਂ ਸਾਰਿਆਂ ਦਾ ਹੱਲ ਕਰਨ ਦੇ ਵਿੱਚ ਬੜੀ ਜ਼ਿਆਦਾ ਆਸਾਨੀ ਹੋ ਜਾਵੇਗੀ, ਉਹਨਾਂ ਦੀ ਪੈਰਵੀ ਕਰਨ ਦੇ ਵਿੱਚ ਆਸਾਨੀ ਹੋਵੇਗੀ, ਉਹਨਾਂ ਚਾਲੀ ਜਿਹੜੇ ਸਾਥੀ ਨੇ ਉਹਨਾਂ ਦੀ ਉਹਨਾਂ ਦੀ ਰਿਹਾਈ ਵਿੱਚ ਬੜੀ ਆਸਾਨੀ ਹੋ ਜਾਵੇਗੀ। ਤੇ ਬੜੀ ਜ਼ਿਆਦਾ ਮੈਂ ਕਹਾਂਗਾ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕੇ ਇਹ ਹੋਇਆ ਹੈ। ਤੇ ਬੜੇ ਜ਼ਿਆਦਾ ਇਸ ਤੋਂ ਬਾਅਦ ਹੁਣ ਅਸੀਂ ਇੱਕ ਵਾਰੀ ਦੇਖਦੇ ਹਾਂ ਵੀ ਪੰਜਾਬ ਸਰਕਾਰ ਇਸ ਨੂੰ ਕਿੰਨਾ ਕੁ ਸੰਵੇਦਨਸ਼ੀਲਤਾ ਨਾਲ ਲੈਂਦੀ ਹੈ, ਵੀ ਜੋ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾਈ ਹੈ ਤੇ ਉਹਨਾਂ ਨੂੰ ਐਨਐਸਏ ਨੂੰ ਕਦੋਂ ਤੋੜਦੀ ਹੈ। ਵੈਸੇ ਮੇਰੇ ਹਿਸਾਬ ਨਾਲ ਤਾਂ ਅਠਾਰਾਂ ਜੂਨ ਤੋਂ ਅੱਗੇ ਉਹਨਾਂ ਨੂੰ ਐਕਸਟੈਂਡ ਵੀ ਨਹੀਂ ਕਰਨੀ ਚਾਹੀਦੀ, ਤੇ ਪਰ ਜੇ ਉਹ ਕਰਦੀ ਵੀ ਹੈ ਤਾਂ ਅਸੀਂ ਮਾਨਯੋਗ ਹਾਈ ਕੋਰਟ ਵਿਖੇ ਜਾਂ ਮਾਨਯੋਗ ਸੁਪਰੀਮ ਕੋਰਟ ਵਿਖੇ ਇਸ ਦੀ ਪੂਰਨ ਤੌਰ ਤੇ ਪੈਰਵੀ ਕਰਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਚਾਲੀ ਸਾਥੀਆਂ ਨੂੰ, ਦਸ ਡਿਬਰੂਗੜ੍ਹ ਜੇਲ੍ਹ 'ਚ ਨੇ, ਤੀਹ ਅੰਮ੍ਰਿਤਸਰ ਜੇਲ੍ਹ 'ਚ ਨੇ, ਸਾਰਿਆਂ ਨੂੰ ਜਲਦ ਤੋਂ ਜਲਦ ਇਹ ਅਸੀਂ ਬਾਹਰ ਉਹਨਾਂ ਦੀ ਬੰਦ ਖਲਾਸੀ ਰਿਹਾਈ ਦੇ ਲਈ ਯਤਨ ਕਰਕੇ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ ਜੀ।
ਠੀਕ ਹੈ ਜੀ।
Subscribe to One India channel and never miss an update.